ਸਰ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਮੈਨੂੰ ਬਚਾਇਆ। ਉਦਣ ਮੇਰੇ ਦਿਮਾਗ ਦੇ ਵਿੱਚ ਬਹੁਤ ਪ੍ਰੈਸ਼ਰ ਸੀ। ਮੈਂ ਮੋਟਰਸਾਈਕਲ ਖਲਵਾ ਖਿਲਾਰ ਕੇ ਸੁਸਾਈਡ ਦੀ ਕੋਸ਼ਿਸ਼ ਕੀਤੀ, ਨਹਿਰ ਦੇ ਵਿੱਚ ਛਾਲ ਮਾਰ ਕੇ। ਸਰ ਹੋਣੀ ਆਏ ਮੌਕੇ 'ਤੇ, ਮੌਕੇ 'ਤੇ ਇਹਨਾਂ ਆਪਣੀ ਪਗੜੀ ਉਤਾਰ ਕੇ ਮੇਰੀ ਜਾਨ ਬਚਾਈ। ਇਹਨਾਂ ਦਾ ਸਰ ਹੋਣਾਂ ਦਾ ਜਦੋਂ ਵੀ ਕਿਤੇ ਮਿਲਦੇ ਆ, ਮੈਨੂੰ ਹਾਲ ਚਾਲ ਪੁੱਛ ਕੇ ਜਾਂਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਰ ਹੋਣਾਂ ਦਾ।
ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਕਰਦੀ ਸ਼ੁਕਰਾਨਾ, ਜਿੰਨਾ ਵੀ ਕਰਾਂ ਉਨਾ ਵੀ ਥੋੜਾ ਇਹਨਾਂ ਦਾ।
ਰਾਤ ਸਾਢੇ ਕੁ ਨੌ ਦੇ ਕਰੀਬ ਮੈਂ ਜਿਹੜਾ ਲੋਪੋਕੇ ਤੇ ਰਾਮਤੀਰਥ ਨੂੰ ਡਿਊਟੀ ਲਈ ਜਾ ਰਿਹਾ ਸੀ। ਜਦੋਂ ਅਸੀਂ ਇਹ ਨਹਿਰਾਂ ਦੇ ਕੋਲ ਪਹੁੰਚੇ ਤਾਂ ਗੱਡੀ ਪਹੁੰਚੀ ਤਾਂ ਲਾਗੇ ਇੱਕ ਲੜਕਾ ਜਾ ਰਿਹਾ ਸੀ ਮੋਟਰਸਾਈਕਲ, ਜਿਹਨੇ ਇੱਕਦਮ ਮੋਟਰਸਾਈਕਲ ਖਿਲਾਰ ਕੇ ਤੇ ਜਿਹੜੀ ਆ ਨਹਿਰ ਵਿੱਚ ਛਾਲ ਮਾਰ ਕੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਵੀ ਉਸੇ ਵੇਲੇ ਗੱਡੀ ਰੋਕ ਕੇ ਆਪਣੀ ਉਹਨੂੰ ਆਵਾਜ਼ ਮਾਰ ਕੇ ਦੱਸਿਆ ਵੀ ਉਹਨੂੰ ਹੌਸਲਾ ਦਿੱਤਾ ਤੇ ਕੋਈ ਚੀਜ਼ ਨਾ ਹੁੰਦੀ ਦੇਖ ਕੇ ਫਿਰ ਮੈਂ ਆਪਣੀ ਯੂਨੀਫਾਰਮ ਦੀ ਟਰਬਨ ਲਾਹ ਕੇ ਸੁੱਟ ਕੇ ਤੇ ਉਹਨੂੰ ਨਹਿਰ ਦੇ ਵਿੱਚੋਂ ਅਸੀਂ ਕੱਢ ਕੇ ਬਾਹਰ ਸਮਝਾਇਆ। ਮੁੜ ਕੇ ਉਹਦੇ ਪੇਰੈਂਟਸ ਬੁਲਾ ਕੇ ਉਹਨਾਂ ਦੇ ਹਵਾਲੇ ਕਰਤਾ। ਬਾਅਦ ਵਿੱਚ ਹੀ ਮੈਂ ਉਹਦੇ ਨਾਲ ਕਾਉਂਸਲਿੰਗ ਕਰਦਾ ਰਿਹਾ।